ਹਾਂਜੀ ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਕੌਰ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਸ਼ਿਮਲਾਪੁਰੀ ਤੋਂ ਆਏ ਜੀ।
ਕੀ ਮਾਮਲਾ ਕੀ, ਤੁਸੀਂ ਪਹੁੰਚੇ ਹੋ ਇੱਥੇ?
ਮਾਮਲਾ ਜੀ ਉਹ ਆ ਗਿਆ ਪਲਾਟ ਦਾ ਕਬਜ਼ਾ ਕਰਨ।
ਕੌਣ?
ਅਹ ਸੁਰਿੰਦਰ ਸਿੰਘ ਫੌਜੀ।
ਅੱਛਾ।
ਤੇ ਉਹ ਆਪ ਹੀ ਕਹਿੰਦਾ ਨਾ, ਕਹਿੰਦਾ ਬੱਤੀ ਸਾਲ ਹੋ ਗਏ ਵੀ ਇਹਦਾ ਮਾਲਕ ਮਰ ਗਿਆ।
ਅੱਛਾ।
ਤੇ ਮੈਂ ਇਸ ਕਰਕੇ ਕਬਜ਼ਾ ਕਰਦਾ ਵਾਂ।
ਤੇ ਉਹ ਕਬਜ਼ਾ ਹੈ ਕਿਹਦੇ ਕੋਲੇ ਆ ਪਲਾਟ ਦਾ?
ਇਹਨਾਂ ਕੋਲ, ਕ੍ਰਿਸ਼ਨਾ ਹੋਣਾ ਕੋਲ ਆ ਜੀ।
ਅੱਛਾ, ਤੁਹਾਡੇ ਕੋਲੇ, ਯਾਨੀ ਤੁਹਾਡਾ ਆਪਣਾ ਪਲਾਟ ਹੈ ਤੁਹਾਡਾ?
ਹਾਂਜੀ ਹਾਂਜੀ।
ਹਾਂਜੀ।
ਅੱਛਾ, ਯਾਨੀ ਕਿ ਉਹਨੇ ਮਤਲਬ ਇਹ ਕਿਹਾ ਵੀ ਇਹਦਾ ਕੋਈ ਵਾਲੀ ਵਾਰਸ ਨਹੀਂ ਹੈ।
ਹਾਂ, ਮੇਰਾ ਆ ਕਹਿੰਦਾ।
ਹਾਂਜੀ।
ਯਾਨੀ ਕਿ ਜਦ ਕਿ ਜਿਹੜਾ ਹੈਗਾ ਮਾਲਕ ਤੁਸੀਂ ਹੋ।
ਹਾਂਜੀ।
ਤੇ ਤੁਹਾਡੇ ਕੋਲੇ ਉਹਦੇ ਕੋਈ ਹੈਗਾ ਪ੍ਰੂਫ ਵਗੈਰਾ ਹੈਗਾ ਪਲਾਟ ਦੇ ਕੋਈ?
ਹਾਂਜੀ, ਉਹ ਤਾਂ ਮ- ਉਹ- ਹਾਂਜੀ ਫ- ਹਾਂ।
ਫੁੱਲ ਪੇਮੈਂਟ ਦਾ ਐਗਰੀਮੈਂਟ ਆ।
ਠੀਕ ਹੈ।
ਹਾਂਜੀ।
ਹੋਰ ਤੁਸੀਂ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਆ ਸਾਡੀ ਚੀਜ਼ ਸਾਨੂੰ ਦਿੱਤੀ ਜਾਵੇ।
ਹਾਂ, ਨਹੀਂ ਇਸ ਟਾਈਮ ਹੁਣ ਕੌਣ ਬੈਠਾ ਉੱਥੇ?
ਇਸ ਟਾਈਮ ਉਹ ਜਿੱਦਾਂ ਥੋੜਾ ਜਿਹਾ ਲੈਂਟਰ ਤੇ ਕੰਮ ਅ, ਅ, ਲੈਂਟਰ ਤੇ ਆ ਗਿਆ ਸੀ ਕੰਮ, ਸਾਰਿਆਂ ਨੇ ਅਸੀਂ ਰੋਕਤਾ, ਲੈਂਟਰ ਨਹੀਂ ਪਾ ਦੇਣਾ। ਫਿਰ ਦੂਸਰੇ ਦਿਨ ਫਿਰ ਲ- ਕਹਿੰਦਾ ਸਾਨੂੰ ਟੀਨਾ ਪਾ ਲੈਂਦਾ, ਅਸੀਂ ਕਿਉਂ ਪਾਉਣ ਦਈਏ ਟੀਨਾ ਆਪਣੀ ਜਗ੍ਹਾ ਤੇ?
ਨਹੀਂ, ਕਬਜ਼ਾ ਕਰਨ ਵਾਸਤੇ ਉਹ ਆਪ ਆਇਆ ਸੀਗਾ, ਨਾਲੇ ਹੋਰ ਬੰਦੇ ਆਏ ਸੀ?
ਆਪ ਵੀ ਆਇਆ, ਦੋ ਜਿਹੜੇ ਹੋਰ, ਇੱਕ ਨਿਹੰਗ ਆਇਆ ਸੀਗਾ ਤੇ ਇੱਕ ਉਹਦਾ ਮੁੰਡਾ ਹੈਗਾ, ਉਹ ਵੀ ਆਇਆ ਸੀਗਾ।
ਤੇ ਹੋਰ ਬੰਦੇ ਵੀ ਆਏ ਨੇ, ਨਿਹੰਗ ਬੰਦੇ ਨੇ।
ਅੱਛਾ।
ਹਾਂ, ਤਿੰਨ ਚਾਰ ਜਣੇ ਆਏ ਸੀ।
ਨਿਹੰਗ ਬਿਠਾਏ ਸੀ ਕਹਿ।
ਸਾਡਾ ਮੁੰਡਾ ਨਹਿਰ 'ਚ ਚਲਾ ਗਿਆ ਸੀ, ਅਸੀਂ ਉਧਰ ਨਹਿਰ 'ਚ ਉਹਨੂੰ ਲੱਭ ਰਹੇ ਸੀ, ਇਹਨਾਂ ਨੇ ਪਿੱਛੋਂ ਤੋੜ ਫੋੜ ਸਾਰਾ ਸਾਡਾ ਘਰ ਤੋੜ ਕੇ ਅੰਦਰ ਵੜ ਗਏ।
ਅੱਛਾ।
ਦਰ ਸਿੰਘ ਹੈ ਜੀ, ਫੌਜੀ ਸਾਹਿਬ ਨੇ।
ਹਾਂ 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 ਸਰ, ਇੱਕ ਨਾ ਮਾਮਲਾ ਆਇਆ, ਤੁਹਾਡੇ ਤੇ ਦੋਸ਼ ਲਾਇਆ ਤੁਹਾਡੇ ਇੱਥੇ ਮੁਹੱਲੇ ਦੇ ਲੋਕ ਆ, ਉਹਨਾਂ ਦਾ ਇਹ ਕਹਿ ਰਿਹਾ ਕਿ ਤੁਸੀਂ ਉਹਨਾਂ ਦੇ ਪਲਾਟ ਤੇ ਕਬਜ਼ਾ ਕੀਤਾ, ਕੀ ਅਸਲ ਜਿਹੜੀ ਸੱਚਾਈ ਕੀ ਹੈ?
ਸੱਚਾਈ ਇਹ ਹੈ ਜੀ, ਮੈਂ ਇਹ ਕਲੋਨੀ ਕੱਟੀ ਸੀ। ਇਹ ਗੁਰਮੀਤ ਸਿੰਘ, ਰਣਧੀਰ ਸਿੰਘ ਤੇ ਗੁਰਜੀਤ ਸਿੰਘ ਤਿੰਨ ਭਰਾ ਹੀ ਨੇ।
ਕਿਹੜੇ ਸਾਲ 'ਚ ਕੱਟੀ ਸੀ ਕਲੋਨੀ ਜੀ ਇਹ?
ਇਹ ਨੱਬੇ 'ਚ ਕੱਟੀ ਸੀ ਤੇ ਪਚਾਨਵੇਂ ਤੱਕ ਉਹ ਵੇਚੀ ਗਏ, ਵਿੱਚੋਂ ਕਦੀ ਕਿੰਨਾ ਵਿਕ ਗਿਆ, ਕਦੀ ਕਿੰਨਾ ਵਿਕ ਗਿਆ, ਲੇਕਿਨ ਉਹ ਹੁਣ ਤੱਕ ਵੀ ਵਿੱਚ ਪਲਾਟ ਇੱਕ ਦੋ ਸਾਡੇ ਪਏ ਹੋਏ ਨੇ।
ਅੱਛਾ ਜੀ। ਅੱਛਾ ਅੱਛਾ। ਉਹਨਾਂ ਨੇ ਜਿਹੜਾ ਦੋਸ਼ ਲਾਇਆ ਹੋਇਆ ਹੈ ਆਪਣਾ ਹੈਗਾ ਕਬਜ਼ੇ ਦਾ, ਉਹਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਕਿਸ ਤੇ ਪਲਾਟ ਦੇ ਉੱਤੇ ਕਬਜ਼ਾ ਅਸੀਂ ਕੀਤਾ ਜੀ? ਕੋਈ ਕਬਜ਼ਾ ਨਹੀਂ ਕੀਤਾ ਅਸੀਂ। ਸਾਡਾ ਆਪਣਾ ਪਲਾਟ ਹੈ, ਮੇਰੇ ਨਾਂ ਮੇਰੀ ਵਾਈਫ ਦੇ ਨਾਂ 'ਤੇ ਪਲਾਟ ਹੈ।
ਤੁਹਾਡੀ ਮਿਸਿਸ ਦੇ ਨਾਂ ਤੇ?
ਹਾਂਜੀ, ਜਗਜੀਤ ਕੌਰ ਦੇ ਨਾਂ 'ਤੇ ਪਲਾਟ ਹੈ।
ਅੱਛਾ।
ਮੈਂ ਆਪਣੇ ਘਰ ਵਾਲੀ ਦੇ ਨਾਂ 'ਤੇ ਹੀ ਉਹ ਕਰਵਾ ਦਿੱਤਾ ਸੀਗਾ।
ਉਹਦੇ ਸਰ ਤੁਹਾਡੇ ਕੋਲ ਕੋਈ ਕਾਗਜ਼ ਵਗੈਰਾ ਹੈਗੇ ਆ ਕੋਈ ਰਜਿਸਟਰੀ ਵਗੈਰਾ?
ਹਾਂਜੀ ਹਾਂਜੀ, ਸਾਡੇ ਕੋਲ ਸਾਰੇ ਕਾਗਜ਼ ਹੈਗੇ ਨੇ।
ਰਜਿਸਟਰੀ ਵਗੈਰਾ ਹੈਗੀ ਤੁਹਾਡੇ ਕੋਲ?
ਰਜਿਸਟਰੀ ਤਾਂ ਅੱਜ ਅਸੀਂ ਹੋਰਾਂ ਦੀ ਵੀ ਕਰਾਉਣੀ, ਨਹੀਂ ਕਰਾਈ। ਅਸੀਂ ਤਾਂ ਅੱਗੇ ਵੇਚ ਦਿੰਦੇ ਹਾਂ ਨਾ ਲਿਆ ਕੇ, ਸਿੱਧੀ ਮਾਲਕ ਤੋਂ ਰਜਿਸਟਰੀ ਉਹਨਾਂ ਦੇ ਨਾਂ 'ਤੇ ਕਰਵਾ ਦਿੱਤੀ ਜਾਂਦੀ ਹੈ।
ਰਜਿਸਟਰੀ ਨਹੀਂ ਕਰਾਈ। ਅੱਛਾ।
ਤੁਹਾਡੇ ਕੋਲ ਇਕਰਾਰਨਾਮਾ ਹੋਣਾ ਉਹ?
ਇਕਰਾਰਨਾਮਾ ਹੈ। ਹਾਂਜੀ।
ਉਹ ਉਹਨਾਂ ਨੇ ਇਹ ਵੀ ਕਿਹਾ ਸੀਗਾ ਵੀ ਅਹ ਆਪਣਾ ਤੁਹਾਡੇ ਵੱਲੋਂ ਉਹਨਾਂ ਦਾ ਸਮਾਨ ਕਹਿੰਦਾ ਬਾਹਰ ਸੁੱਟਿਆ ਗਿਆ। ਕਾ
ਨਹੀਂ ਸਰ, ਉੱਥੇ ਕੋਈ ਵੀ ਸਮਾਨ ਨਹੀਂ ਸੀ, ਖਾਲੀ ਪਲਾਟ ਪਿਆ ਸੀ। ਇੱਕ ਜਿਵੇਂ ਆਪਣਾ ਗੇਟ ਵੀ ਉਹਨੂੰ ਕੋਈ ਨਹੀਂ ਸੀ ਹੈਗਾ, ਅੱਗੇ ਗੇਟ ਕੱ ਨਹੀਂ ਹੈਗਾ ਉਹਦਾ। ਉਹ ਪਲਾਟ ਹੀ ਸਾਡਾ ਸੀ, ਸਾਡੇ ਨਾਂ 'ਤੇ ਆ।
ਸਰ, ਕਿੰਨੇ ਗਜ ਦਾ ਪਲਾਟ ਹੈ ਜੀ ਉਹ?
ਇਹ ਸਿਰਫ ਪੰਜਾਹ ਗਜ ਦਾ ਜੀ, ਬਾਰਾਂ ਫੁੱਟ ਮੱਥਾ ਉਹਨੂੰ ਅਤੇ ਅਠੱਤੀ ਫੁੱਟ ਉਹਦੀ ਬੈਕ ਆ।
ਹਾਂ ਹਾਂ। ਤੇ ਜਿਹੜੇ ਹੁਣ ਉਹ ਦੋਸ਼ ਲਾ ਰਹੇ ਆ ਉਹ ਪਰਿਵਾਰ ਭਾਜੀ, ਉਹ ਪਰਿਵਾਰ ਉੱਥੇ ਹੈਗੇ ਕਿੰਨੇ ਚਿਰ ਤੋਂ ਰਹਿ ਰਿਹਾ ਜੀ ਉੱਥੇ?
ਉਹ ਪਰਿਵਾਰ ਤਕਰੀਬਨ ਚੁਰਾਨਵੇਂ ਪਚਾਨਵੇਂ ਤੋਂ ਉਹ ਵੀ ਉੱਥੇ ਰਹਿੰਦੇ। ਉਹਦੇ ਉਹ ਪਲਾਟ 'ਚ ਨਹੀਂ, ਉਹਨਾਂ ਦੇ ਨਾਲ ਲੱਗਦਾ ਉਹਨਾਂ ਦਾ ਪੰਜਾਹ ਗਜ, ਉਹਨਾਂ ਦਾ ਵੀ ਪਲਾਟ ਆ, ਜਿਹੜਾ ਕਿ ਮੇਰੇ ਤੋਂ ਹੀ ਖਰੀਦਿਆ ਹੋਇਆ ਉਹਨਾਂ ਨੇ।
ਅੱਛਾ, ਉਹ ਪਲਾਟ ਅਲੱਗ ਆ ਜੀ।
ਹਾਂਜੀ।
ਠੀਕ ਹੈ।
ਉਹ ਮੇਰੇ ਤੋਂ ਹੀ ਖਰੀਦਿਆ ਸੀ ਇਹਨਾਂ ਨੇ।
ਅੱਛਾ।
ਹਾਂਜੀ, ਅਜੇ ਉੱਥੇ ਵੀ ਪੈਸੇ ਦੇਣ ਵਾਲੇ ਨੇ ਇਹਨਾਂ ਦੇ ਰਹਿੰਦੇ, ਇੰਨੇ ਬੱਤੀ ਸਾਲ ਹੋ ਗਏ ਨੇ, ਅਜੇ ਵੀ ਪੈਸੇ ਮੇਰੇ ਉਹਨਾਂ ਵੱਲੇ ਖਲੋਤੇ ਨੇ।
ਅੱਛਾ। ਯਾਨੀ ਕਿ ਬੱਤੀ ਸਾਲ ਤੋਂ ਉਹਨਾਂ ਨੇ ਪੈਸੇ ਦਿੱਤੇ ਨਹੀਂ ਉਹਨਾਂ ਨੇ?
ਅਜੇ ਵਿੱਚ ਕਾਫੀ ਪੈਸੇ ਖਲੋਤੇ ਨੇ, ਕੋਈ ਰਜਿਸਟਰੀ ਨਹੀਂ ਉਹਨਾਂ ਨੇ ਕਰਾਈ ਮੇਰੇ ਤੋਂ, ਕੁਛ ਨਹੀਂ ਕਰਾਇਆ ਜੀ।
ਅੱਛਾ।
ਉਹ ਜਿੱਦਣ ਮੈਨੂੰ ਪੈਸੇ ਪੂਰੇ ਦੇ ਦੇਣਗੇ, ਮੈਂ ਉਹਨਾਂ ਦੀ ਰਜਿਸਟਰੀ ਕਰਵਾ ਦਿਆਂਗਾ।
ਸਰ, ਕਾਰਨ ਕੀ ਲੱਗਦਾ, ਇਸ ਤਰ੍ਹਾਂ ਦਾ ਉਹ ਹਰਕਤ ਕਿਉਂ ਕਰ ਰਹੇ ਜੀ ਉਹ?
ਬਸ ਜੀ, ਮਹੱਲੇ ਵਾਲੇ ਜਿਵੇਂ ਜਿਸ ਤਰ੍ਹਾਂ ਉਹਨਾਂ ਨੂੰ ਕੋਈ ਉਂਗਲ ਲਾ ਦਿੰਦਾ, ਉਸ ਤਰ੍ਹਾਂ ਹੀ ਉਹ ਉਹ ਲੱਗ ਜਾਂਦੇ ਨੇ ਪਿੱਛੇ, ਲਾਈ ਲੱਗ ਹੈਗੇ ਨੇ। ਮੁੰਡੇ ਦੋਵੇਂ ਹੀ ਚਿੱਟਾ ਪੀਂਦੇ ਨੇ।
ਅੱਛਾ।
ਨਸ਼ਾ ਪੀਂਦੇ ਨੇ। ਇੱਕ ਜੇਲ੍ਹ 'ਚ ਆ, ਦੋ ਇੱਥੇ ਨੇ। ਸਾਰਾ ਦਿਨ ਉਹ ਪਏ ਰਹਿੰਦੇ ਨੇ ਵ- ਵੰਨ ਸਵੰਨੇ ਵਾ- ਜ- ਕੁੜੀਆਂ ਜਨਾਨੀਆਂ ਵੀ ਜਿਹੜੀਆਂ ਆਉਂਦੀਆਂ ਨੇ ਚਿੱਟੇ ਵਾਲੀਆਂ, ਤੇ ਲੋਕ ਕਈ ਕੁਛ ਘਰ ਇਹਨਾਂ ਤੋਂ ਦੁਖੀ ਵੀ ਨੇ।
ਹਾਂ। ਤੇ ਤੁਸੀਂ ਸਰ ਇਸ ਚੀਜ਼ ਦੀ ਜਿਹੜੀ ਹੈਗੀ ਕੰਪਲੇਂਟ ਕੀਤੀ ਹੈਗੀ ਪ੍ਰਸ਼ਾਸਨ ਕੋਲੇ?
ਦੇਖੋ, ਇਹ ਸਾਨੂੰ ਅਸੀਂ ਇੱਕ ਡੀਲਰ ਹਾਂ, ਅਸੀਂ ਉਸ ਗਲੀ ਦੇ ਵਿੱਚ ਕੰਪਲੇਂਟ ਕਿਹਦੀ ਕਿਹਦੀ ਕਰੀਏ ਜੀ? ਕਿਉਂ ਅਸੀਂ ਤਾਂ ਰੋਜ਼ ਜਾਣਾ ਹੁੰਦਾ ਹੈ।
ਹਾਂ
ਉਹ ਗਲੀ ਵਾਲਿਆਂ ਨੂੰ ਤੰਗੀ ਆ, ਉਹਨਾਂ ਨੂੰ ਇਹ- ਉਹ ਕੰਪਲੇਂਟ ਕਰਨ ਉਹਨਾਂ ਦੀ।
ਹਾਂ ਸਰ, ਉਹਨਾਂ ਨੇ ਇਹ ਵੀ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਤੁਹਾਡਾ ਕੰਮ ਹੀ ਕਹਿੰਦੇ ਇਹੀ ਹੈਗਾ ਕਬਜ਼ੇ ਕਰਨ ਦਾ।
ਕੋਈ ਸ਼ੋਅ ਕਰ ਦੇਣ ਜੀ, ਅਸੀਂ ਜ਼ਿੰਮੇਵਾਰ ਹਾਂ। ਇੱਕ ਵੀ ਕਿਸੇ ਕੋਈ ਕਹਿ- ਦੂ- ਇਹਨਾਂ ਤੋਂ ਬਿਨਾਂ ਕੋਈ ਕਹਿ ਦੇਵੇ ਉਹ ਗਲੀ 'ਚ ਜਾਂ ਇਸ ਮੁਹੱਲੇ 'ਚ ਜਾਂ ਇਹ ਏਰੀਏ ਦੇ ਵਿੱਚ ਵੀ ਅਸੀਂ ਕਿਸੇ ਦੀ ਰਜਿਸਟਰੀ ਨਹੀਂ ਕਰਵਾ ਰਹੇ ਜਾਂ ਅਸੀਂ ਪਲਾਟ ਦੇ ਕ- ਦੱਬ ਲਿਆ ਕਿਸੇ ਦਾ, ਅਸੀਂ ਉਹਦਾ ਦੇਣ ਦੇਣਦਾਰ ਹੋਵਾਂਗੇ।
ਹਾਂ। ਸਰ, ਜਿਵੇਂ ਹੁਣ ਤੁਸੀਂ ਕਿਹਾ ਕਿ ਇਹਨਾਂ ਨੇ ਅਹ, ਜਿਹੜਾ ਹੈਗਾ ਪਲਾਟ ਦੇ ਪੈਸੇ ਨਹੀਂ ਦਿੱਤੇ, ਕਿ ਇਸ ਚੀਜ਼ ਨੂੰ ਤੁ- ਸਰ ਤੁਸੀਂ ਲੈ ਕੇ ਕੋਈ ਕੋਈ, ਅਹ, ਇਹਨਾਂ ਨੂੰ ਕੁਝ ਆਪਣਾ ਹੈਗਾ ਕਿਹਾ ਆ ਵੀ ਪੈਸੇ ਪੂਸੇ ਦੇਣ ਵਾਸਤੇ, ਜਾਂ ਵੀ ਤੁਸੀਂ ਕੋਈ ਅਪੀਲ ਦਲੀਲ ਕੀਤੀ ਹੋਵੇ ਸਰਕਾਰ ਕੋਲ?
ਕਿਵੇਂ ਜੀ?
ਤੁਸੀਂ ਸਰ ਕੋਈ ਜ- ਆਪਣੇ ਕੋਈ ਅਪੀਲ ਦਲੀਲ ਕੋਈ ਕੀਤੀ ਸਰਕਾਰ ਕੋਲ ਜੀ ਕੋਈ?
ਕਿਸ ਚੀਜ਼ ਦੀ?
ਆਹੀ ਮਤਲਬ ਜਿਵੇਂ ਇਹਨਾਂ ਨੇ ਹੈਗਾ ਪਲਾਟ ਤੇ ਕਿਆ ਮਤਲਬ ਕੀਤਾ ਹੈ, ਕਬਜ਼ਾ ਕੀਤਾ ਹੈ ਇਹਨਾਂ ਨੇ।
ਅਸੀਂ ਜਿੱਥੇ ਵੀ ਇਹ ਜਾਂਦੇ ਨੇ, ਉਹ ਸਾਨੂੰ ਫੋਨ ਕਰਦੇ ਨੇ, ਅਸੀਂ ਉੱਥੇ ਕਾਗਜ਼ ਲੈ ਕੇ ਚੱਲ ਜਾਂਦੇ। ਐਮ ਐਲ ਏ ਕੋਲ ਗਏ, ਉੱਥੇ ਵੀ ਉਹਨਾਂ ਨੇ ਸਾਡੇ ਕਾਗਜ਼ ਉੱਥੇ ਵੀ ਪਏ ਨੇ।
ਅੱਛਾ।
ਕੌਂਸਲਰ ਸਾਡੇ ਇਸ ਏਰੀਏ ਦਾ ਆ, ਇਹ ਮੰਨਣ ਮੰਨਣ ਦੀਪਕ ਮੰਨਣ ਜੀ, ਡਾਕਟਰ ਜੀ।
ਅੱਛਾ ਜੀ।
ਉੱਥੇ ਗਏ ਪੰਜ ਚਾਰ ਬੰਦੇ, ਉਹ ਵੀ ਕਾਗਜ਼ ਅਸੀਂ ਉੱਥੇ ਵੀ ਦੇ ਆਏ। ਉਹਨਾਂ ਨੇ ਵੀ ਇਹਨਾਂ ਨੂੰ ਕਿਹਾ ਵੀ ਤੁਹਾਡੇ ਕੋਲ ਕੋਈ ਕਾਗਜ਼ ਹੀ ਨਹੀਂ, ਕਾਗਜ਼ ਤਾਂ ਫੌਜੀ ਸਾਹਿਬ ਦਾ, ਫੌਜੀ ਸਾਹਿਬ ਦਾ ਹੀ ਪਲਾਟ ਹੈ ਇਹ।
ਅੱਛਾ।
ਫਿਰ ਇਹ ਥਾਣੇ ਵੀ ਗਏ ਨੇ, ਥਾਣੇ ਵਾਲਿਆਂ ਨੇ ਵੀ ਇਹਨਾਂ ਨੂੰ ਝਿੜਕਾਂ ਵੀ ਮਾਰੀਆਂ ਤੇ ਕਿਹਾ ਵੀ ਆਪਣਾ ਪਲਾਟ ਤੁਸੀਂ ਆਪਣਾ ਕੋਈ ਵੀ ਕਾਗਜ਼ ਤੁਹਾਡੇ ਕੋਲ ਹੈਗਾ ਤੇ ਲਿਆਓ, ਫਿਰ ਅਸੀਂ ਕਾਗਜ਼ ਤਾਂ
ਮਤਲਬ ਕਹਿਣ ਦਾ ਭਾਵ ਹੋ ਕਿ ਤੁਹਾਡੇ ਕੋਲੇ ਸਾਰੇ ਜਿਹੜੇ ਹੈਗੇ ਕਾਗਜ਼ ਪੱਤਰ ਹੈਗੇ, ਇਹਨਾਂ ਕੋਲੇ ਨਹੀਂ ਹੈਗੇ।
ਸਾਰੇ ਪੇਪਰ ਸਾਰੇ ਪੇਪਰ ਹੈਗੇ ਜੀ।
ਇਹਨਾਂ ਕੋਲੇ ਨਹੀਂ ਹੈਗੇ।
ਇਹਨਾਂ ਕੋਲ ਨਹੀਂ ਆਏ।
ਠੀਕ। ਬਸ।